ਸਰਪੰਚ ਸਾਹਿਬ, ਪਹਿਲਾਂ ਤਾਂ ਤੁਸੀਂ ਸਾਨੂੰ ਟਾਈਮ ਦਿੱਤਾ, ਅੱਜ ਮਿੱਡੇ ਪਿੰਡ ਦੇ ਤੁਸੀਂ ਸਰਪੰਚ ਹੋ, ਸਾਨੂੰ ਟਾਈਮ ਦਿੱਤਾ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸ਼ੁਕਰੀਆ ਕਰਦੇ ਹਾਂ ਤੁਹਾਡਾ ਕਿ ਪਹਿਲਾਂ ਵੀ ਅਸੀਂ ਮਿੱਡੇ ਆਉਂਦੇ ਜਾਂਦੇ ਰਹਿੰਦੇ ਹਾਂ ਤੇ ਮਿੱਡੇ ਦੇ ਜਿਹੜੇ ਹਾਲਾਤ ਵਿਖਾਉਂਦੇ ਰਹਿੰਦੇ ਹਾਂ। ਤੁਹਾਨੂੰ 5 ਮਹੀਨੇ ਹੋ ਗਏ ਬਣਿਆ ਨੂੰ, ਤੇ ਕਿੰਨੇ ਕੁ ਕੰਮ ਤੁਸੀਂ ਕਰ ਚੁੱਕੇ ਹੋ ਇਸ ਤੋਂ ਪਹਿਲਾਂ ਤੇ ਕਿੰਨੇ ਕੁ ਬਾਕੀ ਰਹਿੰਦੇ ਆ, ਤੇ ਜਿਹੜੇ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ ਵੀ ਆਹ ਕੰਮ ਸਾਡੇ ਕਰਨ ਵਾਲੇ ਰਹਿੰਦੇ ਆ, ਤੇ ਕੀ ਕੁਛ ਇਹ ਤੋਂ ਪਹਿਲਾਂ ਤੁਸੀਂ ਕਰ ਚੁੱਕੇ ਹੋ?
ਸਭ ਤੋਂ ਪਹਿਲਾਂ ਤਾਂ ਪੰਜ ਪਾਣੀ ਨਿਊਜ਼ ਤੇ ਵਿਸ਼ਵ ਟੀਵੀ ਦਾ ਅਸੀਂ ਆਪਦੇ ਨਗਰ ਮਿੱਡਾ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਹੜੀ ਹੈਗੀ ਆ, ਸਾਨੂੰ 5 ਮਹੀਨੇ ਹੋ ਗਏ ਸਾਡੀ ਪੰਚਾਇਤ ਬਣੀ ਨੂੰ। ਅਸੀਂ 5 ਮਹੀਨਿਆਂ ਵਿੱਚ ਇੱਕ ਵਧੀਆ ਉਪਰਾਲਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਜਿੱਥੇ ਆਪਾਂ ਖੜ੍ਹੇ ਹਾਂ, ਇਹ ਪੈਲਸ ਦਾ ਬਹੁਤ ਬਾਹਰਲੀ ਦਿੱਖ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ, ਝਾੜ ਬੂਟੇ ਹੋਏ ਪਏ ਸੀ, ਉਹ ਸਾਰੇ ਪੱਟ ਕੇ ਉਹਨੂੰ ਸਾਫ਼ ਕੀਤਾ ਗਿਆ ਹੈ। ਸੋ ਜਿਹੜੀ ਵਿਕਾਸ ਦੀ ਗੱਲ ਆ, ਅਜੇ ਤਾਂ ਸਿਰਫ ਸਾਨੂੰ ਥੋੜ੍ਹਾ ਜਿਹਾ ਟਾਈਮ ਹੋਇਆ ਆ। ਅਸੀਂ ਇਹ ਲੰਮੇ ਸਮੇਂ 'ਚ ਬਹੁਤ ਜ਼ਿਆਦਾ ਵਿਕਾਸ ਕਰਨ ਦੀ ਉਮੀਦ ਰੱਖਦੇ ਹਾਂ। ਸਰਕਾਰ ਤੋਂ ਵੀ ਇਸੇ ਤਰ੍ਹਾਂ ਹੀ ਟਾਈਮ ਟਾਈਮ ਤੇ ਅਸੀਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਉਹ ਮੰਗਾਂਗੇ। ਸਭ ਤੋਂ ਵੱਡੇ ਸਾਡੇ ਪਿੰਡ ਨੂੰ ਜੇ ਲੋੜ ਆ ਤੇ ਅੱਜ ਪੀਣ ਵਾਲੇ ਪਾਣੀ ਦੀ ਹੈ, ਕਿਉਂਕਿ ਸੇਮ ਵਾਲਾ ਏਰੀਆ ਹੋਣ ਕਰਕੇ ਨੀਚਲਾ ਪਾਣੀ ਬਹੁਤ ਖਾਰਾ ਆ ਤੇ ਸਾਨੂੰ ਨਹਿਰ ਵਾਲਾ ਪਾਣੀ ਬਹੁਤ ਘੱਟ ਆਉਂਦਾ ਆ। ਪਿੰਡ ਵੱਡਾ ਹੋਣ ਕਰਕੇ ਪਾਣੀ ਪੂਰਾ ਨਹੀਂ ਆ ਰਿਹਾ। ਇਸ ਕਰਕੇ ਅਸੀਂ ਸਰਕਾਰ ਤੋਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਇੱਕ ਮੰਗ ਰੱਖਦੇ ਹਾਂ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਆਉਣ ਵਾਲੀ ਨਹਿਰ ਨਾਲ ਜੋੜਿਆ ਜਾਵੇ ਤੇ ਪਾਣੀ ਥੋੜ੍ਹਾ ਜਿਹਾ ਵੱਧ ਕੀਤਾ ਜਾਵੇ ਅਤੇ ਇੱਕ ਸਾਨੂੰ ਵੱਡਾ ਟੈਂਕ ਹੋਰ ਦਿੱਤਾ ਜਾਵੇ ਪਾਣੀ ਸਟਾਕ ਵਾਸਤੇ। ਦੂਸਰੀ ਗੱਲ ਇਹ ਆ ਕਿ ਜਿਵੇਂ ਚੱਲ ਰਹੇ ਕੰਮਾਂ ਦੀ, ਇਸ ਟਾਈਮ ਇੱਕ ਪ੍ਰਧਾਨ ਮੰਤਰੀ ਆਵਾਸ ਦੇ ਵਿੱਚੋਂ ਚੱਲੀ ਜਾਂਦਾ ਸੋਲਿਡ ਵੇਸਟ ਦਾ ਕੰਮ ਆਪਣੇ ਕੋਲੇ, ਆਪਣੇ ਪਿਛਲੇ ਪਾਸੇ ਹੀ ਉਸ ਦਾ ਕੰਮ ਆ। ਇੱਕ ਗਲੀਆਂ ਨਾਲੀਆਂ ਦਾ ਚੱਲੀ ਜਾਂਦਾ ਜੀ, ਤੇ ਤੀਸਰਾ ਕੰਮ ਸਾਡੇ ਕੋਲੇ ਇੱਕ ਪਾਈਪਲਾਈਨ ਆ ਗੰਦੇ ਪਾਣੀ ਦੀ, ਉਹ ਚੱਲੀ ਜਾਂਦੀ ਜੀ। ਸੋ ਤਿੰਨ ਇਹ ਕੰਮ ਸਾਡੇ ਪਿੰਡ 'ਚ ਚੱਲ ਰਹੇ ਆ। ਸੋ ਅੱਗੇ ਅੱਗੇ ਜਿਵੇਂ ਜਿਵੇਂ ਸਰਕਾਰ ਦੇ ਹੁਕਮ ਹੋਣਗੇ ਜਾਂ ਸਰਕਾਰ ਕਹੇਗੀ, ਉਸ ਤਰ੍ਹਾਂ ਅਸੀਂ ਉਹ ਕੰਮ ਚਲਾਵਾਂਗੇ।
ਜਗਮੀਤ ਸਿੰਘ ਜੀ, ਤੁਸੀਂ ਵੀ ਪੰਚਾਇਤ ਮੈਂਬਰ ਹੋ, ਵੀ ਤੁਸੀਂ ਵੀ ਪੰਚਾਇਤ ਮੈਂਬਰ ਹੋ।
ਹਾਂਜੀ।
ਵੀ ਤੁਹਾਡਾ ਮਤਲਬ ਇਲਾਕੇ ਦੇ ਜਿਹੜੇ ਆਪਣੇ ਮੰਤਰੀ ਸਾਹਿਬ ਹੈ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨਾਲ ਤੁਸੀਂ ਬਹੁਤ ਹੀ ਜ਼ਿਆਦਾ ਸਾਰੇ ਬੰਦੇ ਰਿਲੇਟਿਵ ਹੋ।
ਸਾਰੇ ਬੰਦਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਉਹਨਾਂ ਨੂੰ ਜਿਤਾਇਆ ਹੈ, ਕਾਮਯਾਬ ਕੀਤਾ ਹੈ। ਜਦੋਂ ਮਿੱਡਾ ਪਿੰਡ ਦੇ ਵਿੱਚ ਇੱਥੇ ਪਹਿਲਾਂ ਅਕਾਲੀ ਦਲ ਜਾਂ ਹੋਰ ਪਾਰਟੀਆਂ ਦਾ ਜ਼ੋਰ ਹੁੰਦਾ ਸੀ ਤੇ ਇੱਥੇ ਕਾਫੀ ਵੋਟ ਵਧਾਈ ਸੀ। ਹੁਣ ਤੁਸੀਂ ਮੈਂਬਰ ਬਣ ਗਏ, ਪੰਚਾਇਤ ਤੁਹਾਡੀ 9 ਮੈਂਬਰ ਤੁਹਾਡੇ ਬਣ ਗਏ, ਵੀ ਕਦੇ ਮੰਤਰੀ ਜੀ ਤੋਂ ਜਾ ਕੇ ਗ੍ਰਾਂਟ ਮੰਗੀ ਹੈ ਵੀ ਸਾਡੇ ਪਿੰਡ 'ਚ ਇੰਨੀ ਗ੍ਰਾਂਟ ਆ, ਜਿਵੇਂ ਪੈਲਸ ਹੈ, ਪੈਲਸ ਤੇ 10 ਲੱਖ ਰੁਪਇਆ ਲੱਗਣਾ ਹੈ, ਹੋਰ ਤੁਸੀਂ ਕੰਮ ਦੱਸ ਦਿਓ, ਉਹਨਾਂ ਦੇ ਪੈਸੇ ਲੱਗਣੇ ਆ, ਵੀ ਕਦੇ ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਤੁਹਾਨੂੰ ਹੁੰਗਾਰਾ ਭਰਿਆ?
ਬਿਲਕੁਲ ਜੀ, ਸਰਕਾਰ ਵੀ ਸਾਡੇ ਨਾਲ ਆ। ਜਿਵੇਂ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ ਤੇ ਮੰਤਰੀ ਸਾਹਿਬ ਵੀ ਪੂਰਾ ਸਾਨੂੰ ਸਹਿਯੋਗ ਕਰ ਰਹੇ ਨੇ ਤੇ ਉਹਨਾਂ ਤੋਂ ਪੈਲਸ ਬਾਰੇ, ਗਰਾਊਂਡ ਬਾਰੇ ਮੰਗ ਕੀਤੀ ਆ ਸਭ ਤੋਂ ਪਹਿਲਾਂ ਤਾਂ, ਕਿਉਂਕਿ ਇਹ ਚੀਜ਼ਾਂ ਸਾਡੇ ਵਾਸਤੇ ਬਹੁਤ ਜ਼ਰੂਰੀ ਆ ਪਿੰਡ ਦੀਆਂ। ਤੇ ਹੋ ਸਕਦਾ ਕਿ ਥੋੜ੍ਹੇ ਦਿਨਾਂ ਤੱਕ ਸਾਨੂੰ ਗਰਾਊਂਡ ਬਾਰੇ ਕਿ ਗਰਾਊਂਡ ਦੀ ਗ੍ਰਾਂਟ ਮਿਲ ਜੇ। ਪਰਮਾਤਮਾ ਕਰੇ ਕਿ ਅਸੀਂ ਗਰਾਊਂਡ ਨੂੰ ਐਡਾ ਵਧੀਆ ਬਣਾ ਦਈਏ ਕਿ ਲਾਗੇ ਲਾਗੇ ਦੇ ਟੂਰਨਾਮੈਂਟ ਵੀ ਇੱਥੇ ਹੋਣ। ਕਿ ਸਾਡੀ ਸੋਚ ਇਹ ਆ ਜੀ ਸਭ ਤੋਂ ਪਹਿਲਾਂ ਕਿ ਗਰਾਊਂਡ ਬਣਾਉਣ ਦੀ ਤੇ ਪੈਲਸ ਬਣਾਉਣ ਦੀ ਜੀ। ਤੇ ਮੰਤਰੀ ਸਾਹਿਬ ਵੀ ਕਹਿ ਰਹੇ ਆ ਕਿ ਜਿਵੇਂ ਵੀ ਆਪਾਂ ਨੂੰ ਸਰਕਾਰ ਵੱਲੋਂ ਫੰਡ ਆਊਗਾ ਤੇ ਪਹਿਲ ਦੇ ਆਧਾਰ ਤੇ ਮਿਲੂਗਾ। ਤੇ ਸਾਨੂੰ ਵੀ ਵਿਸ਼ਵਾਸ ਹੈ ਮੰਤਰੀ ਸਾਹਿਬ ਤੇ ਕਿ ਜਿਵੇਂ ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ ਤੇ ਸਾਡੇ ਪਿੰਡ ਦਾ ਵੀ ਜ਼ਰੂਰ ਮਤਲਬ ਮੰਤਰੀ ਸਾਹਿਬ ਸਹਿਯੋਗ ਕਰਨਗੇ ਕਿ ਸਾਨੂੰ ਗ੍ਰਾਂਟ ਦੇ ਕੇ, ਕਿਉਂਕਿ ਸਾਡਾ ਪਿੰਡ ਸੇਮ ਦਾ ਏਰੀਆ ਕਰਕੇ ਜਿੰਨਾ ਜਿਵੇਂ ਪੈਲਸ ਬਣਿਆ ਸੀ ਇਹ ਵੀ ਖੰਡਰ ਬਣ ਚੱਲਿਆ, ਗਰਾਊਂਡ ਸੀ ਉਹ ਵੀ ਖੰਡਰ ਬਣ ਚੱਲਿਆ ਜੀ। ਤੇ ਸਾਨੂੰ ਇਹ ਉਮੀਦ ਆ ਕਿ ਜੇਕਰ ਗ੍ਰਾਂਟ ਦਿੱਤੀ ਜਾਵੇ ਸਾਨੂੰ ਤੇ ਅਸੀਂ ਸਭ ਤੋਂ ਸੋਹਣਾ ਆਪਦਾ ਪਿੰਡ ਬਣਾ ਲਈਏ ਜੀ। ਇਹ ਉਮੀਦਾਂ ਬੜੇ ਟਾਈਮ ਦੀਆਂ ਸੀ ਸਾਡੀਆਂ, ਪਹਿਲਾਂ ਕਮੇਟੀ 'ਚ ਕੰਮ ਕਰਦੇ ਰਹੇ ਹਾਂ, ਸੰਸਥਾ 'ਚ ਕੰਮ ਕਰਦੇ ਰਹੇ ਹਾਂ। ਸਾਨੂੰ ਵੀ ਇਹ ਸੀ ਕਿ ਅਸੀਂ ਵੀ ਪੰਚਾਇਤ 'ਚ ਆਈਏ ਤੇ ਅਸੀਂ ਆਪਦਾ ਕੰਮ ਨੇਪਰੇ ਚਾੜ੍ਹੀਏ ਤੇ ਪਿੰਡ ਨੂੰ ਸੋਹਣਾ ਬਣਾ ਲਈਏ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੋਈ ਕਿ ਇਸ ਟਾਈਮ ਤੇ ਐਤਕੀਂ ਮੈਨੂੰ ਲੱਗਦਾ ਕਿ ਪਹਿਲਾ ਚਾਂਸ ਹੈ ਕਿ ਸਾਡੇ ਪਿੰਡ ਦੀ ਪੂਰੀ ਪੂਰੀ ਪੰਚਾਇਤ ਇਹ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਸਰਪੰਚ ਸਾਹਿਬ ਵੀ ਆ, ਸਾਰੇ ਮੈਂਬਰ ਆ, ਸਾਰਿਆਂ ਦੀ ਸੋਚ ਇੱਕ ਆ ਕਿ ਆਪਾਂ ਪਿੰਡ ਦੇ ਵਿਕਾਸ ਕਰਨਾ ਹੈ।
ਇੱਕ ਪੂਰੀ ਪੰਚਾਇਤ ਮਿੱਡੇ ਦੀ ਇਸ ਟਾਈਮ ਤੇ ਮੌਜੂਦ ਹੈ। ਜਿਹੜੇ ਇਸ ਟਾਈਮ ਤੇ ਆਪਾਂ ਖੜ੍ਹੇ ਆ ਪੈਲਸ ਦੇ ਵਿੱਚ, ਇਹਦੇ ਹਾਲਾਤ ਇੰਨੇ ਬੰਜਰ ਕਿਉਂ ਹੋਏ ਆ ਤੇ ਤੁਸੀਂ ਇਸ ਤੇ ਕੀ ਕੰਮ ਕਰ ਰਹੇ ਹੋ, ਸਾਡੇ ਜਿਹੜੇ ਦਰਸ਼ਕਾਂ ਨੂੰ ਜਾਣਕਾਰੀ ਦਿਓ। ਤੇ ਇੱਕ ਦੂਜਾ ਨੰਬਰ ਤੇ ਜਿਹੜਾ ਸਾਡਾ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਦੇ ਦਲਦਲ ਵਿੱਚ ਫਸ ਚੁੱਕੀ ਹੈ, ਉਹਨਾਂ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਆ, ਮਾੜੀ ਜਾਣਕਾਰੀ ਦਿਓ।
ਬਿਲਕੁਲ ਜੀ, ਨਸ਼ਾ ਬਾਰੇ ਤਾਂ ਅਸੀਂ ਮੁੱਢ ਤੋਂ ਹੀ ਸਭ ਤੋਂ ਮੇਨ ਏਜੰਡਾ ਹੀ ਸਾਡਾ ਇਹ ਸੀ ਕਿ ਆਪਦੇ ਪਿੰਡ ਦੇ ਮਤਲਬ ਬਦਨਾਮੀ ਦਾ ਟਿੱਕਾ ਲੱਗਾ ਸੀ ਇੱਕ ਮਿੱਡੇ ਤੇ ਕਿ ਇੱਥੇ ਨਸ਼ਾ ਵਿਕਦਾ, ਤੇ ਮੁੱਢ ਤੋਂ ਹੀ ਸਾਰੇ ਨੌਜਵਾਨ ਲੱਗੇ ਹੋਏ ਆ ਕਿ ਇਹ ਕੰਮ ਆਪਾਂ ਬਿਲਕੁਲ ਬੰਦ ਕਰਨਾ ਹੈ।
ਤੇ ਹੁਣ ਵੀ ਸਭ ਤੋਂ ਪਹਿਲਾਂ ਤਾਂ ਧੰਨਵਾਦ ਸਰਕਾਰਾਂ ਦਾ ਕਿ ਜਿਹੜੀਆਂ ਇਸ ਬੰਨੇ ਨੂੰ ਆਈਆਂ ਕਿ ਨਸ਼ਾ ਬੰਦ ਕਰਨ ਵਾਲੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੀ ਪੁਲਿਸ ਪਾਰਟੀ ਦਾ ਕਿ ਆਪੋ ਆਪਣੀਆਂ ਡਿਊਟੀਆਂ ਵਧੀਆ ਨਿਭਾ ਰਹੇ ਨੇ, ਤੇ ਆਪਣੇ ਚੌਂਕੀ ਇੰਚਾਰਜ ਸੁਖਜਿੰਦਰ ਸਿੰਘ, ਸੁਖਜੀਤ ਸਿੰਘ ਜੀ, ਸੌਰੀ, ਤੇ ਬਹੁਤ ਵਧੀਆ ਆਪਦਾ ਕੰਮ ਕਰ ਰਹੇ ਨੇ।
ਸੁਖਜੀਤ ਸਿੰਘ।
ਜਿੱਥੇ ਵੀ ਸਾਨੂੰ ਲੋੜ ਪੈਂਦੀ ਉਹ ਸਾਡਾ ਸਹਿਯੋਗ ਦਿੰਦੇ ਨਸ਼ੇ ਦੇ ਰੋਕਣ 'ਚ, ਤੇ ਅਸੀਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੀ ਜਵਾਨੀ ਨੂੰ ਬਚਾ ਲੈਣਗੇ ਉਹ। ਕਿ ਪਹਿਲਾਂ ਵੀ 2 ਸਾਲ ਪਹਿਲਾਂ ਆਏ ਸੀ ਤੇ ਉਦੋਂ ਵੀ ਨਸ਼ੇ ਤੇ ਠੱਲ ਬਹੁਤ ਪਈ ਸੀ, ਤੇ ਹੁਣ ਵੀ ਸਾਨੂੰ ਉਮੀਦ ਆ ਕਿ ਸਾਡੇ ਪਿੰਡ 'ਚੋਂ ਨਸ਼ੇ ਦੀ ਸਫਾਈ ਹੋਊਗੀ।
ਨਸ਼ੇ ਦੀ ਸਫਾਈ ਕਰਨ ਵਾਸਤੇ ਜ਼ਰੂਰੀ ਨਹੀਂ ਵੀ ਪੁਲਿਸ ਇਕੱਲੀ ਕਰੂਗੀ, ਇਹਦੇ ਵਿੱਚ ਨਗਰ ਦਾ ਵੀ ਸਹਿਯੋਗ ਚਾਹੀਦਾ, ਪੰਚਾਇਤ ਦਾ ਵੀ ਸਹਿਯੋਗ ਚਾਹੀਦਾ। ਹੁਣ ਜੇ ਕੋਈ ਨਸ਼ਾ ਵੇਚਦਾ ਨਹੀਂ ਹਟਦਾ ਤੇ ਫਿਰ ਤੁਹਾਡੀ ਪੰਚਾਇਤ ਕੀ ਕਰੂ?
ਅਸੀਂ ਪੰਚਾਇਤ ਤੌਰ ਤੇ ਜਿੰਨੇ ਕੁ ਨਸ਼ਾ ਵੇਚਣ ਦਾ ਸਾਨੂੰ ਪਤਾ ਸੀ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਨਫੋਰਮ ਕਰਤਾ ਹੈ ਵੀ ਤੁਸੀਂ ਜਾਂ ਤਾਂ ਸੁਧਰ ਜਾਓ, ਜੇਕਰ ਕੋਈ ਉਹਦੇ ਵਿੱਚੋਂ ਕੋਈ ਪੁਲਿਸ ਪਾਰਟੀ ਫੜ ਲੈਂਦੀ ਹੈ ਤਾਂ ਸਾਡੀ ਪੰਚਾਇਤ ਦਾ ਕੋਈ ਬੰਦਾ ਉਸ ਦੇ ਮਗਰ ਨਹੀਂ ਜਾਏਗਾ। ਜੇਕਰ ਜਾਂਦਾ ਤਾਂ ਅਸੀਂ ਉਸ ਦੇ ਵਿਰੋਧਤਾ ਕਰਾਂਗੇ। ਮਾਨਯੋਗ ਐਸਐਸਪੀ ਸ਼੍ਰੀ ਅਖਿਲ ਜਾਦਵ ਜੀ, ਚੌਧਰੀ ਜੀ, ਡੀਐਸਪੀ ਜਸਪਾਲ ਸਿੰਘ ਜੀ ਬਹੁਤ ਵਧੀਆ ਢੰਗ ਨਾਲ ਇੱਕ ਨਸ਼ਾ ਰੋਕਣ ਦੇ ਵਿੱਚ ਲੱਗੇ ਹੋਏ ਆ। ਚੌਂਕੀ ਇੰਚਾਰਜ ਸਰਦਾਰ ਸੁਖਜੀਤ ਸਿੰਘ ਜੀ, ਜਗਮੀਤ ਸਿੰਘ ਦੱਸਿਆ ਕਿ ਪਹਿਲਾਂ ਵੀ 2 ਸਾਲ ਇੱਥੇ ਰਹਿ ਕੇ ਗਏ, 2 ਸਾਲ ਪਹਿਲਾਂ ਕੁਝ ਸਮਾਂ ਰਹਿ ਕੇ ਗਏ ਆ। ਉਸ ਟਾਈਮ ਵੀ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀ ਉਹ ਚੁੱਕ ਕੇ ਉਹਨਾਂ ਨੇ ਪਰਚੇ ਕੱਟ ਕੇ ਅੰਦਰ ਕੀਤੇ। ਅੱਜ ਵੀ ਉਹ ਅੰਦਰ ਬੈਠੇ ਆ। ਹੁਣ ਵੀ ਉਹ ਬਹੁਤ ਵੱਡੇ ਪੱਧਰ ਤੇ ਆਪਦਾ ਕੰਮ ਜਾਰੀ ਕਰਦੇ ਆ। ਜਦੋਂ ਵੀ ਆਉਂਦੇ ਆ ਤਕਰੀਬਨ ਇਹ ਭੱਜ ਜਾਂਦੇ ਆ। ਹੁਣ ਤਾਂ ਸਾਡਾ ਜਿਹੜਾ ਪਿੰਡ ਆ ਉਹ 'ਚੋਂ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਜੰਦਰਾ ਮਾਰ ਕੇ ਹੀ ਚਲੇ ਗਏ ਆ। ਪੁਲਿਸ ਪਾਰਟੀ ਦੇ ਅਜੇ ਕੋਈ ਹੱਥ ਨਹੀਂ ਆ ਰਿਹਾ। ਸੋ ਸਾਡੀ ਪੰਚਾਇਤ ਹੈ ਜਿਹੜੀ ਉਹ ਪੁਲਿਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੰਨ ਲਓ ਖੜੀ ਆ। ਅਸੀਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਵੀ ਜੇ ਤੁਸੀਂ ਨਾ ਹਟੇ, ਕਿਤੇ ਪੁਲਿਸ ਤੋਂ ਨਹੀਂ ਵੀ ਕਾਬੂ ਆਉਂਦੀ ਤਾਂ ਅਸੀਂ ਆਪ ਫੜ ਕੇ ਉਹਨਾਂ ਨੂੰ ਦੇ ਦੇਣਾ, ਫਿਰ ਕੋਈ ਇਸ ਗੱਲ ਦਾ ਵਿਰੋਧਤਾ ਨਾ ਕਰੇ, ਆਪਦਾ ਸੁਧਰ ਜਾਣ।
ਤੁਹਾਨੂੰ ਤਾਂ ਉਹ ਇਹ ਵੀ ਕਹਿਣਗੇ ਵੀ ਅਸੀਂ ਤੁਹਾਨੂੰ ਸਰਪੰਚ ਸਾਹਿਬ ਵੋਟਾਂ ਪਾਈਆਂ, ਤੁਹਾਨੂੰ ਮੈਂਬਰ ਬਣਾਏ ਆ, ਸਰਪੰਚ ਬਣਾਏ ਆ, ਤੇ ਫਿਰ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ, ਫਿਰ ਕੀ ਜਵਾਬ ਦਿਓਗੇ?
ਹਾਂਜੀ, ਨਹੀਂ ਜੀ, ਇਹ ਵੀ ਇੱਕ ਬੜੀ ਵੱਡੀ ਗੱਲ ਆ ਵੀ ਚਲੋ ਮੈਂ ਪਿੰਡ ਨੇ ਬੜਾ ਵੱਡਾ ਮਾਣ ਬਖਸ਼ਿਆ, 406 ਵੋਟਾਂ ਦੀ ਲੀਡ ਨਾਲ ਮੈਨੂੰ ਸਰਪੰਚ ਬਣਾਇਆ। ਸੋ ਮੇਰੀ ਜ਼ਿੰਮੇਵਾਰੀ ਆ, ਸਾਰੀ ਪੰਚਾਇਤ ਦੀ ਜ਼ਿੰਮੇਵਾਰੀ ਆ ਕਿ ਕਿਸੇ ਦਾ ਧੀ ਪੁੱਤ ਨੂੰ ਅਸੀਂ ਨਸ਼ੇ ਤੋਂ ਬਚਾਈਏ। ਸੋ ਇਸ ਕਰਕੇ ਅਸੀਂ ਨਸ਼ੇ ਦੇ ਤਾਂ ਪਹਿਲਾਂ ਹੀ ਬੜਾ ਖਿਲਾਫ ਆ। ਹੁਣ ਤਾਂ ਚਲੋ ਪ੍ਰਮਾਤਮਾ ਨੇ ਮੌਕਾ ਦਿੱਤਾ ਲੋਕਾਂ ਦੀ ਸੇਵਾ ਕਰਨ ਦਾ ਤੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕੀਏ।
ਕਿਹੜੇ ਕਿਹੜੇ ਤੁਸੀਂ ਪ੍ਰੋਜੈਕਟ ਜਿਹੜੇ 5 ਸਾਲਾਂ ਵਾਸਤੇ ਲਿਖੇ ਆ ਵੀ ਅਸੀਂ ਆਹ ਪ੍ਰੋਜੈਕਟ ਕਰਨੇ ਆ ਪਿੰਡ ਦੇ ਵਿੱਚ, ਜਿਹੜੇ ਜ਼ਰੂਰੀ ਹੈ ਲੋਕਾਂ ਵਾਸਤੇ, ਜਿਵੇਂ ਮੰਨ ਲਾ ਸਿੱਖਿਆ ਜਾਂ ਸਿਹਤ ਆ ਜਾਂ ਕੋਈ ਹੋਰ ਤੁਹਾਡਾ ਕੋਈ ਉਪਰਾਲੇ ਜਿਹੜੇ ਆ ਪਿੰਡ ਵਾਸਤੇ ਕਰਨ ਵਾਸਤੇ?
ਹਾਂਜੀ, ਸਭ ਤੋਂ ਲਿਖਿਆ ਜਿਵੇਂ ਆ ਤੁਹਾਡੇ ਤੁਹਾਨੂੰ ਪਹਿਲਾਂ ਵੀ ਕੀਤਾ ਵੀ ਸਭ ਤੋਂ ਪਹਿਲਾਂ ਪਾਣੀ ਹੈ ਜੀ। ਉਸ ਤੋਂ ਬਾਅਦ ਸਾਡੇ ਸਕੂਲ, ਪਿੰਡ ਦੇ ਜਿਹੜੇ ਸਕੂਲ ਦੀ ਬਿਲਡਿੰਗ ਆ, ਉਹ ਵੀ ਕੁਛ ਠੀਕ ਨਹੀਂ ਗੀ। ਉਸ ਵਾਸਤੇ ਵੀ ਅਸੀਂ ਸੋਚ ਰਹੇ ਹਾਂ ਵੀ ਉਹਦਾ ਜਿਹੜੀ ਪੜ੍ਹਾਈ ਦਾ ਮਿਆਰ ਉੱਚਾ ਕੀਤਾ ਜਾਵੇ। ਜਿੱਥੇ ਆਪਾਂ ਖੜੇ ਆ, ਇਹ ਪੈਲਸ ਆ, ਇਹਨੂੰ ਵੀ ਕੁਛ ਸਰਕਾਰ ਤੋਂ ਕੋਈ ਫੰਡ ਦੇਵੇ ਤੇ ਅਸੀਂ ਇਹਦੇ ਤੇ ਕੋਈ ਵਧੀਆ ਕੰਮ ਕਰ ਸਕੀਏ ਜਾਂ ਕੋਈ ਗਰੀਬ ਪਰਿਵਾਰ ਇੱਥੇ ਵਿਆਹ ਕਰ ਸਕੇ ਜਾਂ ਵਧੀਆ ਬਣ ਜੇ, ਜਿਹੜਾ ਮਰਜ਼ੀ ਕਰ ਸਕੇ, ਇਹੋ ਜਿਹਾ ਬਣਾ ਸਕੀਏ ਇਹਨੂੰ। ਦਾਣਾ ਮੰਡੀ ਆ ਸਾਡੇ, ਉਹਦੀ ਵੀ ਕੁਛ ਹਾਲਤ ਥੋੜੀ ਜਿਹੀ ਠੀਕ ਨਹੀਂ ਗੀ, ਕੁਛ ਏਰੀਆ ਬਹੁਤ ਵਧੀਆ ਹੈ, ਉਹਦਾ ਵੀ ਫੜ ਫੁੜ ਵਧੀਆ ਬਣ ਜਾਵੇ।
ਪਿੰਡ ਤੁਹਾਨੂੰ ਸਹਿਯੋਗ ਦੇ ਰਿਹਾ ਕਿ ਹਲੇ ਲੱਤਾਂ ਖਿੱਚਣ ਵਾਲੇ ਵੀ ਵਿੱਚ ਹੈਗੇ?
ਨਹੀਂ ਜੀ, ਪਿੰਡ ਪੂਰਾ ਸਹਿਯੋਗ ਦੇ ਰਿਹਾ, ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ 9 ਦੇ 9 ਮੈਂਬਰ, ਸਾਰੀ ਪੰਚਾਇਤ ਇਕੱਠੀ ਆ, ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਸਭ ਤੋਂ ਇੱਕ ਵੱਡੀ ਗੱਲ ਤੁਹਾਡੇ ਧਿਆਨ 'ਚ ਇਹ ਕਰਨੀ ਚਾਹੁੰਦੇ ਆ ਕਿ ਅਸੀਂ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਪਿੰਡ ਦੇ ਕੰਮ ਕਰਨਾ ਚਾਹੁੰਦੇ ਆ। ਈਰਖਾਬਾਜ਼ੀ ਚੋਂ ਬਹੁਤ ਦੂਰ ਹੋ ਕੇ, ਪਾਰਟੀਆਂ ਚਲੋ ਹਰ ਇੱਕ ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ। ਸੋ ਪਿੰਡ ਦਾ ਜੇ ਈਰਖਾਬਾਜ਼ੀ ਪੰਚਾਇਤ ਕਰਦੀ ਆ ਤੇ ਪਿੰਡ ਦਾ ਨੁਕਸਾਨ ਹੁੰਦਾ।
ਠੀਕ ਹੈ ਜੀ, ਮਿਹਰਬਾਨੀ। ਭਾਈ ਸਾਹਿਬ, ਦਿਖਾਓ ਕੀ ਕੰਮ ਕੀਤਾ ਤੁਸੀਂ।
ਆਹ ਵੇਖੋ ਜੀ, ਆਹ ਪੈਲਸ ਜਿਹੜਾ ਤੁਸੀਂ ਪੈਲਸ ਤੇ ਆਪਾਂ ਜਾ ਰਹੇ ਆ, ਇਸ ਪੈਲਸ ਦੀ ਸਫਾਈ ਕੀਤੀ, ਇਹਨੂੰ ਦੁਬਾਰਾ ਇੱਕ ਵਧੀਆ ਢਾਂਚਾ ਬਣਾ ਕੇ ਇਹਦਾ ਮਿੱਟੀ ਮੁੱਟੀ ਪਾ ਕੇ ਇਸ ਨੂੰ ਵਧੀਆ ਤਰੀਕੇ ਨਾਲ ਦੁਬਾਰਾ ਚਾਲੂ ਕਰਨਾ ਹੈ ਜੀ। ਸੋ ਇਹਦੀ ਬਹੁਤ ਮਾੜੀ ਹਾਲਤ ਸੀ, ਤੁਸੀਂ ਦੇਖੋ ਝਾੜ ਬੂਟੀਆਂ ਬਹੁਤ ਜ਼ਿਆਦੀਆਂ ਸੀ, ਸਾਰੀਆਂ ਅਸੀਂ ਪੱਟ ਕੇ ਇਸ ਦੀ ਸਫਾਈ ਕਰਾਈ।
ਇੱਧਰ ਜਿਹੜੀ ਇਹ ਵੀ ਸਫਾਈ ਤੁਸੀਂ ਕਰਾਈ ਹੈ?
ਹਾਂਜੀ, ਇਹ ਸਾਰੀ ਸਫਾਈ ਜਦੋਂ ਨੂੰ ਤੁਸੀਂ ਤੁਹਾਡਾ ਕੈਮਰਾ ਜਾਂਦਾ, ਇਹ ਸਾਰੀ ਸਫਾਈ ਅਸੀਂ ਹੁਣੀ ਕਰਾਈ ਹੈ ਜੀ।
ਇਹ ਕਾਹਦੀ ਬਿਲਡਿੰਗ ਹੈ ਜੀ ਜਿਹੜੀ ਇਹ ਬੰਜਰ ਹੋਇਆ?
ਇਹ ਪੈਲਸ ਦੀ ਰਸੋਈ ਹੈ ਜੀ।
ਅੱਛਾ।
ਹਾਂਜੀ, ਨਹੀਂ ਨਹੀਂ, ਉਹ ਲੈਟਰਿਨ ਬਾਥਰੂਮ ਪਰਲੇ ਹੈ ਜੀ। ਇਹ ਰਸੋਈ ਸੀਗੀ ਜਿਹੜੀ ਕਿ ਨਸ਼ੇ ਨੇ ਨਹੀਂ ਇਸ ਨੂੰ ਖਰਾਬ ਕਰਤਾ, ਨਸ਼ੇ ਵਾਲੇ ਇਹਦਾ ਲਾਹ ਲਾ ਕੇ ਸਾਰਾ ਸਮਾਨ ਲੈ ਗਏ ਜੀ। ਤੇ ਸੋ ਸਾਰਾ ਨਸ਼ੇ ਦੇ ਕਾਰਨ ਹੀ ਸਾਰੀ ਬਿਲਡਿੰਗ ਖੰਡਰ ਹੋ ਗਈ।
ਸਰਪੰਚ ਸਾਹਿਬ, ਇਹ ਜਿਹੜੀ ਬਿਲਡਿੰਗ ਬਣੀ ਹੈ, ਪੈਲਸ ਬਣਿਆ ਸੀ ਇਹ, ਇਹ ਕਿਹੜੀ ਸਰਕਾਰ ਦੀ ਦੇਣ ਸੀ?
ਹਾਂਜੀ। ਇਹ ਬਾਦਲ ਸਰਕਾਰ ਦੀ ਦੇਣ ਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਦਾ ਨੀਂਹ ਪੱਥਰ ਰੱਖਿਆ ਸੀਗਾ ਜੀ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਇਹਦੀ ਸੰਭਾਲ ਨਹੀਂ ਹੋਈ?
ਬਹੁਤ ਵਧੀਆ ਬਣਿਆ ਸੀਗਾ ਜੀ। ਕੁਝ ਸਮਾਂ ਇਹਦੀ ਸੰਭਾਲ ਹੋਈ ਹੈ, ਇੱਥੇ ਚੱਲਦਾ ਵੀ ਰਿਹਾ ਹੈ। ਫਿਰ ਜਦੋਂ ਕੁਝ ਸਮਾਂ ਪੈ ਗਿਆ ਤਾਂ ਇਹਦੀ ਧਿਆਨ ਘਟ ਗਿਆ, ਤਾਂ ਇਹ ਬਿਲਡਿੰਗ ਸਾਰੀ ਖੰਡਰ ਹੋ ਗਈ ਹੈ ਜੀ।
ਪਿਛਲੇ 5 ਸਾਲਾਂ 'ਚ ਜ਼ਿਆਦਾ ਨੁਕਸਾਨ ਇਹਦਾ ਹੋਇਆ।
ਹਾਂਜੀ।
ਪਿਛਲੇ 5 ਸਾਲਾਂ 'ਚ, ਕਿਉਂਕਿ ਉਦੋਂ ਪਿਛਲੇ 5 ਸਾਲਾਂ 'ਚ ਬਗੀਰ ਸਿੰਘ ਸਰਪੰਚ ਸੀ। ਹਾਂਜੀ। ਉਦੋਂ ਮੇਰਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੀ ਸੀ।
ਹਾਂਜੀ।
ਬਹੁਤ ਵਧੀਆ ਚੱਲਦਾ ਰਿਹਾ।
2015 ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ।
ਜਗਮੀਤ ਸਿੰਘ, ਪਿਛਲੇ 5 ਸਾਲਾਂ ਦੇ ਵਿੱਚ ਤੁਹਾਡੀ ਜਿਹੜੀ ਪੰਚਾਇਤ ਸੀ, ਸਾਰੀ ਫਸਲੀਆਂ ਕਰੇਲੇ ਰਹੀ ਹੈ, ਕੰਮ ਕੋਈ ਐਡਾ ਹੋ ਨਹੀਂ ਸਕਿਆ। ਹੁਣ ਉਮੀਦ ਆ ਵੀ ਹੁਣ ਜਿਹੜਾ ਤੁਸੀਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੋਗੇ?
ਬਿਲਕੁਲ ਜੀ, ਉਮੀਦ ਆ। ਮੈਂ ਤੁਹਾਨੂੰ ਪਹਿਲਾਂ ਹੀ ਇਹ ਦੱਸ ਚੁੱਕਾ ਹਾਂ ਕਿ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਉਸ ਕੰਮ 'ਚ ਜੀ।
ਹੋ ਸਕਦਾ ਕਿ ਚਲੋ ਉਹ ਆਪਦੀ ਥਾਂ ਸੱਚੇ ਹੋਣ, ਪਰ ਪਿੰਡ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ। ਇਹੀ ਸੋਚ ਅੱਜ ਚਲੋ ਸਾਡੇ ਮੈਂਬਰ ਆ, ਸਰਪੰਚ ਸਾਹਿਬ ਅੱਡੋ ਅੱਡ ਪਾਰਟੀਆਂ ਨਾਲ ਜੁੜੇ ਹੋਏ ਆ, ਪਰ ਫਿਰ ਵੀ ਪਿੰਡ ਲੈਵਲ ਤੇ ਕੋਈ ਸਮਝੌਤਾ ਨਹੀਂ ਜੀ ਕਿਸੇ ਪਾਰਟੀ ਨਾਲ। ਜੇ ਕੋਈ ਵੀ ਪਾਰਟੀ ਪਿੰਡ ਲੈਵਲ ਤੇ ਸਹੀ ਕੰਮ ਕਰੂਗੀ, ਸਾਡੇ ਨਾਲ ਸਹਿਯੋਗ ਦਊਗੀ, ਅਸੀਂ ਹਰ ਪਾਰਟੀ ਨੂੰ ਜੀ ਆਇਆਂ ਕਵਾਂਗੇ। ਪਰ ਪਿੰਡ ਵਾਸਤੇ ਜੋ ਵੀ ਵਿਕਾਸ ਦਾ ਕੰਮ, ਜਿਹੜੀ ਵੀ ਪਾਰਟੀ, ਉਹਦੇ ਨਾਲ ਹੀ ਅਸੀਂ ਚੱਲਾਂਗੇ ਤੇ ਹਰ ਮਤਲਬ ਉਹਨਾਂ ਨੂੰ ਜੀ ਆਇਆਂ ਕਵਾਂਗੇ ਪਿੰਡ 'ਚ ਜਦੋਂ ਵੀ ਕੋਈ ਆਪ ਸਾਡੇ ਵਿਕਾਸ ਵਾਸਤੇ ਕੋਈ ਸੋਚੂਗਾ, ਕੋਈ ਵੀ ਪਾਰਟੀ।
ਇੱਕ ਸਰਪੰਚ ਸਾਹਿਬ, ਇੱਕ ਫਰੰਟ ਤੇ ਸੇਵਾ ਕੇਂਦਰ ਸੀ, ਸਰਕਾਰ ਵੱਲੋਂ ਬਹੁਤ ਸਹੂਲਤਾਂ ਦਿੱਤੀਆਂ ਗਈਆਂ ਸੀਗੀਆਂ।
ਹਾਂਜੀ।
ਇਹ ਵੀ ਸੇਵਾ ਕੇਂਦਰ ਖੰਡਰ ਦਾ ਰੂਪ ਧਾਰਨ ਕਰ ਗਿਆ।
ਹਾਂਜੀ, ਹਾਂਜੀ, ਜਿਸ ਤਰ੍ਹਾਂ ਦੀ ਪੈਲਸ ਖੰਡਰ ਦਾ ਰੂਪ ਧਾਰਨ ਕਰ ਗਿਆ, ਇਸੇ ਤਰ੍ਹਾਂ ਹੀ ਇਹ ਸੇਵਾ ਕੇਂਦਰ ਆ। ਇਹ ਵੀ ਬਹੁਤ ਵਧੀਆ ਸੀਗਾ, ਤਿੰਨਾਂ ਪਿੰਡਾਂ ਦਾ ਇੱਕ ਸੇਵਾ ਕੇਂਦਰ ਸੀ, ਬਹੁਤ ਵਧੀਆ ਚੱਲਦਾ ਸੀ। ਇਹਦਾ ਸਾਰਾ ਸਮਾਨ ਹੀ ਨਸ਼ੇ ਵਾਲੇ ਲਾਹ ਕੇ ਲੈ ਗਏ ਆ ਜੀ, ਸਾਰਾ ਖੰਡਰ ਹੋ ਗਿਆ, ਦਰਵਾਜ਼ਾ ਤੱਕ ਨਹੀਂ ਰਹਿ ਗਿਆ। ਸੋ ਇਹਦੀ ਵੀ ਕੋਸ਼ਿਸ਼ ਸਾਡੀ ਇਹ ਵੀ ਇਸ ਨੂੰ ਵੀ ਸਰਕਾਰ ਨਾਲ ਗੱਲ ਕਰਕੇ ਇਸ ਨੂੰ ਵੀ ਚਲਾਇਆ ਜਾਵੇ, ਜਿਹੜਾ ਕਿ ਲੋਕਾਂ ਨੂੰ ਦੂਰ ਦੁਰਾਡੇ ਜਾਣ ਦੀ ਨਾ ਲੋੜ ਪਵੇ, ਤਿੰਨਾਂ ਪਿੰਡਾਂ ਵਾਸਤੇ ਚੱਲਦੇ ਪਰ ਚੌਹਾਂ ਦੀ ਚੱਲ ਜਾਵੇ, ਇਸ ਨੂੰ ਚਲਾਇਆ ਜਾਵੇ।
ਚਲਾਇਆ ਜਾਊਗਾ,
ਮਿਹਰਬਾਨੀ।
ਹਾਂਜੀ।
ਇਹ ਜਿਹੜੀ ਤੁਸੀਂ ਆਹ ਬਿਲਡਿੰਗ ਬਣਾ ਰਹੇ ਹੋ, ਇਹ ਕੀ ਚੀਜ਼ ਹੈ, ਕੀ ਬਣਾ ਰਹੇ ਹੋ?
ਹਾਂਜੀ, ਇਹ ਸੋਲਿਡ ਵੇਸਟ ਹੈ ਜੀ। ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚੋਂ ਇਹ ਸੋਲਿਡ ਵੇਸਟ ਬਣ ਰਿਹਾ ਸੁੱਕੇ ਤੇ ਗਿੱਲੇ ਕੂੜੇ ਵਾਸਤੇ। ਇਸ ਦੀ ਕੁਛ ਆਹ ਤੁਹਾਡੇ ਸਾਹਮਣੇ ਤੁਸੀਂ ਵੇਖ ਲਿਆ ਵੀ ਕੁਛ ਤਿਆਰੀ ਹੋ ਗਈ ਹੈ, ਇਹਦੀ ਛੱਤ ਪੈਣ ਵਾਲੀ ਰਹਿ ਗਈ ਹੈ, ਉਹ ਵੀ ਬਸ ਇੱਕ ਦੋ ਦਿਨਾਂ ਵਿੱਚ ਛੱਤ ਇਹਦੀ ਪੈ ਕੇ ਤਿਆਰ ਹੋ ਜਾਏਗੀ।
ਨਾਲ ਇਹਦੇ ਤੁਹਾਡੇ ਡੰਗਰ ਹਸਪਤਾਲ ਵੀ ਆ, ਹਾਲਤ ਤਾਂ ਉਹਦੇ ਵੀ ਮਾੜੀ ਹੈ।
ਹਾਂਜੀ, ਇਹ ਪਸ਼ੂ ਹਸਪਤਾਲ ਹੈ ਜੀ, ਇਸ ਦੀ ਵੀ ਹਾਲਾਤ ਮਾੜੇ ਆ। ਬਸ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਕੰਮ ਕਰੀ ਜਾਂਦੇ, ਇਸ ਤਰ੍ਹਾਂ ਦੁਬਾਰਾ ਇਹਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਵੀ ਇਹਨੂੰ ਵੀ। ਆ ਤੇ ਦੂਸਰੀ ਬਣਨ ਵਾਲੀ ਹੈ ਜੀ। ਇਹਦਾ ਕੰਮ ਚੱਲ ਰਿਹਾ ਦੋਨਾਂ ਦਾ। ਇਹ ਇੱਥੋਂ ਪਾਈਪ ਪੈ ਕੇ ਇਹਨਾਂ ਦੇ ਜਿੰਨੇ ਘਰ ਹੈਗੇ ਇਹਨਾਂ ਦਾ ਪਾਣੀ, ਜਿਹੜਾ ਗੰਦਾ ਪਾਣੀ ਪੈ ਕੇ ਸੇਮ ਨਾਲ ਇਹਨਾਂ ਪਾਈਪ ਜੋੜੀ ਹੋਈ ਆ। ਤੇ ਜਿੱਥੇ ਅਸੀਂ ਖੜ੍ਹੇ ਆ, ਇਹ ਚੈਂਬਰ ਆ ਘਰਾਂ ਦਾ ਪਾਣੀ ਪੈਣ ਵਾਸਤੇ। ਇੱਥੋਂ ਅੱਗੇ ਪਾਣੀ ਫਿਰ ਸੇਮ ਨਾਲ ਇਹਨਾਂ ਪਾਈਪ ਜੋੜੀ ਹੋਈ ਹੈ ਜੀ, ਅੱਗੇ ਜਾ ਕੇ ਸੇਮ ਨਾਲ ਚ ਪੈ ਜਾਏਗਾ।
ਹਾਂ ਮਾਤਾ, ਜਿਹੜੇ ਪਿੰਡ ਵੱਲੋਂ, ਪੰਚਾਇਤ ਵੱਲੋਂ ਕੰਮ ਕੀਤੇ ਜਾ ਰਹੇ, ਕਿਵੇਂ ਦੇ ਕੀਤੇ ਜਾ ਰਹੇ ਆ ਮਾੜਾ?
ਵਧੀਆ ਕੀਤੇ ਜੀ ਪੁੱਤ, ਸੋਹਣੇ ਕੀਤੇ। ਸਾਡੇ ਇੰਨੇ ਮੈਂਬਰ ਸਰਪੰਚ ਖਲੋਤੇ ਬਾਊ ਜੀ, ਤੇ ਸਾਡਾ ਕਿਸੇ ਨੇ ਆਖਿਆ ਨਹੀਂ ਵੀ ਤੁਹਾਡੀ ਗਲੀ ਬਣੂਗੀ, ਗਲੀ ਬਣੂਗੀ। ਸਾਡੀ ਇਹ ਸਰਪੰਚ ਉੱਠਿਆ ਸੂਰਮਾ ਸਾਡਾ ਪੁੱਤ, ਇਹਨੇ ਸਾਡੀ ਸੁਣੀ ਆ। ਹਾਂ, ਅਸੀਂ ਇਹਦਾ ਰਾਤ ਦਿਨੇ ਧੰਨਵਾਦ ਕਰਦੇ ਪੁੱਤਰਾ।
ਤੁਹਾਡੇ ਪਾਣੀ ਜਿਹੜਾ ਮੀਂਹਾਂ ਦਾ ਪਾਣੀ ਜਾਂ ਕੋਈ ਨਿਕਾਸੀ ਹੈ, ਉਹਦੇ ਵਾਸਤੇ ਪਾਈਪਾਂ ਪਾ ਰਹੇ ਆ।
ਜੀ, ਸਾਡੇ ਇਹਨੇ ਸੇਮ ਨਾਲੇ ਨੂੰ ਪੰਪਾਂ ਪਾ ਦਿੱਤੀਆਂ।
ਵਧੀਆ ਵਧੀਆ ਕੰਮ ਕੀਤਾ ਪੰਚਾਇਤ ਨੇ।
ਕੀਤਾ, ਸੋਹਣਾ ਕੀਤਾ ਜੀ, ਸੋਹਣਾ ਕੀਤਾ ਸਾਡਾ।
ਠੀਕ ਹੈ।
ਬਹੁਤ ਤਰ੍ਹਾਂ ਅਸੀਂ ਤਾਂ ਰਾਤ ਦਿਨ ਇਹਦਾ ਜੱਸ ਗਾਉਂਦੇ ਆ ਜੀ।
ਠੀਕ ਹੈ ਜੀ।
ਇੱਕ ਅਸੀਂ ਨਾ ਮਤਲਬ ਪੰਚਾਇਤ ਬਣਨ ਤੋਂ ਪਹਿਲਾਂ ਹੀ ਸਾਡੀ ਸੋਚ ਸੀ ਕਿ ਪਿੰਡ ਨੂੰ ਸੋਹਣਾ ਬਣਾਉਣ ਦੀ, ਤੇ ਉਸੇ ਮਤਲਬ ਆਧਾਰ ਤੇ ਅਸੀਂ ਇੱਕ ਪਾਰਕ ਬਣਾਇਆ ਪਿੰਡ ਦੇ ਵਿੱਚ ਕਿ ਬੂਟੇ ਲਾਏ ਉੱਥੇ। ਤੇ ਅਸੀਂ ਹੁਣ ਵੀ ਸਾਡੀ ਇਹੀ ਅਪੀਲ ਆ ਕਿ ਸਾਰੇ ਭਰਾਵਾਂ ਨੂੰ ਕਿ ਜਿਹੜਾ ਵੀ ਸਾਨੂੰ ਥਾਂ ਦਊਗਾ, ਪੰਚਾਇਤ ਦੇ ਸਹਿਯੋਗ ਨਾਲ, ਸੰਸਥਾ ਦੇ ਸਹਿਯੋਗ ਨਾਲ, ਉਹਦੇ ਬੂਹੇ ਅੱਗੇ ਅਸੀਂ ਵਾਰਡ ਕਰਕੇ ਬੂਟੇ ਲਾਉਣ ਲਈ ਤਿਆਰ ਆ। ਬਸ ਸਾਰਾ ਪਿੰਡ ਜਿਹੜਾ ਵੀ ਬੰਦਾ ਆਪਦੀ ਜਗ੍ਹਾ ਵਿਹਲੀ ਕਰਕੇ ਉੱਥੇ ਸਾਨੂੰ ਬੂਟੇ ਲਾਉਣ ਵਾਸਤੇ ਦਊਗਾ ਤੇ ਅਸੀਂ ਬੂਟੇ ਜ਼ਰੂਰ ਉੱਥੇ ਲਾਵਾਂਗੇ। ਪੂਰੀ ਪੰਚਾਇਤ ਦੀ ਸੋਚ ਇਹ ਹਾਂਜੀ, ਬਾਬਾ ਬੁੱਢਾ ਸੇਵਾ ਸੰਸਥਾ ਪਿੰਡ ਮਿੱਡੇ ਚੋਂ।
ਤੁਹਾਡੀ ਸੰਸਥਾ ਬਣੀ ਹੈ ਕਿ? ਠੀਕ ਹੈ।
ਤੇ ਹੁਣ ਪੰਚਾਇਤ ਦਾ ਵੀ ਨਾਲ ਸਹਿਯੋਗ ਆ। ਤੇ ਸਾਡੀ ਸੋਚ ਇਹ ਆ ਕਿ ਜਿਹੜਾ ਵੀ ਆਪਦੇ ਮਤਲਬ ਵੱਡੇ ਰੋਡ ਸਾਡੇ ਆਪਣੇ ਪਿੰਡ ਥਾਣੀ ਜਾਂਦਾ ਜੀ, ਰੋਡ ਤੇ ਆਪਦੀ ਜਗ੍ਹਾ ਸਾਫ਼ ਕਰਕੇ ਦਊਗਾ, ਉੱਥੇ ਵਾਰਡ ਕਰਕੇ ਬੂਟੇ ਤਿਆਰ ਕਰਨ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ।
ਠੀਕ, ਧੰਨਵਾਦ ਜੀ।
ਕੀਤਾ ਪਿੰਡ ਦਾ ਨੇ।
ਹੈਂ? ਇੱਕ ਮਿੰਟ, ਮੈਂ ਤੈਨੂੰ ਬੈਕ ਕਾਲ ਕਰਦਾ, ਇੱਕ ਮਿੰਟ ਰੁਕੋ ਬਈ, 5-7 ਮਿੰਟ ਤੱਕ।